ਦੇਖੋ, ਮੈਂ ਮੇਰਾ ਪੰਜਾਬ ਦੀ ਵਿਧਾਨ ਸਭਾ 'ਚ ਭਗਵੰਤ ਮਾਨ ਨੇ ਅਪਮਾਨ ਕੀਤਾ ਸੀ ਜੀ। ਮੈਂ ਕਿਹਾ ਸੀ, ਐਲਾਨ ਕੀਤਾ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਭਗਵੰਤ ਮਾਨ, ਜਦੋਂ ਤੂੰ ਇੱਥੇ ਆਏਗਾ, ਮੈਂ ਤੇਰਾ ਡਟ ਕੇ ਵਿਰੋਧ ਕਰੂੰਗਾ, ਦਲਿਤਾਂ ਦੇ ਹੋਏ ਅਪਮਾਨ ਦਾ ਤੇਰੇ ਤੋਂ ਬਦਲਾ ਵਿਰੋਧ ਕਰਕੇ ਲਊਂਗਾ। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਤੇ ਕਾਂਗਰਸੀ ਵਿਧਾਇਕ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਹੈ। ਦਰਅਸਲ ਆਦਮਪੁਰ ਵਿੱਚ ਸੀਐਮ ਮਾਨ ਵੱਲੋਂ ਚੋਣ ਰੈਲੀ ਕੀਤੀ ਗਈ ਸੀ, ਜਿਸ ਦੌਰਾਨ ਕਿ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਕਾਲੀਆਂ ਝੰਡੀਆਂ ਦਿਖਾ ਕੇ ਰੋਸ ਪ੍ਰਦਰਸ਼ਨ ਕੀਤਾ। ਸੁਖਵਿੰਦਰ ਕੋਟਲੀ ਦਾ ਕਹਿਣਾ ਹੈ ਕਿ ਵਿਧਾਨ ਸਭਾ 'ਚ ਮੁੱਖ ਮੰਤਰੀ ਮਾਨ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ, ਜੋ ਕਿ ਪੂਰੇ ਦਲਿਤ ਸਮਾਜ ਦੀ ਬੇਇੱਜ਼ਤੀ ਹੈ। ਜਿਸ ਤੋਂ ਬਾਅਦ ਸੁਖਵਿੰਦਰ ਕੋਟਲੀ ਨੇ ਆਦਮਪੁਰ 'ਚ ਅੱਜ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਨ ਪਹੁੰਚੇ ਤਾਂ ਸੁਖਵਿੰਦਰ ਕੋਟਲੀ ਕਾਲੀ ਝੰਡੀ ਲੈ ਕੇ ਸੜਕ ਤੇ ਬੈਠ ਗਏ ਅਤੇ ਸੜਕ ਤੇ ਲੰਮੇ ਪੈ ਗਏ। ਇਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਖਿਲਾਫ ਨਾਅਰੇਬਾਜ਼ੀ ਕੀਤੀ। ਹਾਲਾਂਕਿ ਪੁਲਿਸ ਨੇ ਉਹਨਾਂ ਨੂੰ ਤੁਰੰਤ ਹਿਰਾਸਤ ਵਿੱਚ ਲੈ ਲਿਆ, ਪਰ ਇਸ ਤੋਂ ਪਹਿਲਾਂ ਸੁਖਵਿੰਦਰ ਕੋਟਲੀ ਵੱਲੋਂ ਖਾਸਾ ਸਿਆਸੀ ਡਰਾਮਾ ਕੀਤਾ ਗਿਆ। ਸੁਖਵਿੰਦਰ ਕੋਟਲੀ ਨੇ ਸੜਕ ਤੇ ਪੈ ਕੇ ਰੋਸ ਪ੍ਰਦਰਸ਼ਨ ਕੀਤਾ, ਮੁੱਖ ਮੰਤਰੀ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਹਾਲਾਂਕਿ ਮੁੱਖ ਮੰਤਰੀ ਦਾ ਕਾਫਲਾ ਕੁਝ ਦੂਰੀ ਤੇ ਸੀ, ਪਰ ਸੁਖਵਿੰਦਰ ਕੋਟਲੀ ਨੇ ਦੂਰੀ ਬਣਾਏ ਰੱਖਦਿਆਂ ਮੁੱਖ ਮੰਤਰੀ ਭਗਵੰਤ ਮਾਨ ਦਾ ਜੰਮ ਕੇ ਵਿਰੋਧ ਕੀਤਾ।
ਮਾਨ, ਤੂੰ ਮੇਰਾ ਅਪਮਾਨ ਕੀਤਾ, ਮੈਂ ਤੇਰਾ ਬਦਲਾ ਲਊਂਗਾ, ਤੇਰਾ ਵਿਰੋਧ ਕਰਕੇ ਦਿਖਾਊਂਗਾ। ਔਰ ਅੱਜ ਮੈਂ ਆਪਣੇ ਮਕਸਦ 'ਚ ਕਾਮਯਾਬ ਹੋਇਆ। ਮੇਰੇ ਹਜ਼ਾਰਾਂ ਸਾਥੀਆਂ ਨੂੰ ਪਿੱਛੇ ਰੋਕ ਲਿਆ ਗਿਆ, ਉਹਨਾਂ ਦੇ ਉੱਤੇ ਲਾਠੀਆਂ ਚਲਾਈਆਂ ਜਾ ਰਹੀਆਂ। ਇਸ ਕਰਕੇ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਦੇਖੋ, ਮੈਂ ਮੇਰਾ ਪੰਜਾਬ ਦੀ ਵਿਧਾਨ ਸਭਾ 'ਚ ਭਗਵੰਤ ਮਾਨ ਨੇ ਅਪਮਾਨ ਕੀਤਾ ਸੀ ਜੀ। ਮੈਂ ਕਿਹਾ ਸੀ, ਐਲਾਨ ਕੀਤਾ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਭਗਵੰਤ ਮਾਨ, ਜਦੋਂ ਤੂੰ ਇੱਥੇ ਆਏਗਾ, ਮੈਂ ਤੇਰਾ ਡਟ ਕੇ ਵਿਰੋਧ ਕਰੂੰਗਾ, ਦਲਿਤਾਂ ਦੇ ਹੋਏ ਅਪਮਾਨ ਦਾ ਤੇਰੇ ਤੋਂ ਬਦਲਾ ਵਿਰੋਧ ਕਰਕੇ ਲਊਂਗਾ। ਮੈਂ ਕੋਈ ਅਪਸ਼ਬਦ ਨਹੀਂ ਬੋਲ ਰਿਹਾ, ਮੈਂ ਕੋਈ ਅਜਿਹਾ ਅਜਿਹਾ ਪਾਰਲੀਮੈਂਟੇਰੀਅਨ ਸ਼ਬਦ ਨਹੀਂ ਬੋਲ ਰਿਹਾ। ਮੈਂ ਸਿਰਫ ਭਗਵੰਤ ਮਾਨ ਨੂੰ ਇਹ ਦੱਸਣ ਲਈ ਕਿ ਤੇਰੀ ਅੱਜ ਪੁਲਿਸ ਵੀ ਕੁਝ ਨਹੀਂ ਕਰ ਸਕੀ, ਤੇਰੇ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਸਕੇ, ਡੀਜੀਪੀ ਕੁਝ ਨਹੀਂ ਕਰ ਸਕਿਆ। ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ ਤੇਰਾ ਵਿਰੋਧ ਕਰਨ ਵਾਸਤੇ। ਉਹ ਦੇਖੋ, ਮੇਰੇ ਸਾਰੇ ਸਾਥੀਆਂ ਨੂੰ ਉੱਥੇ ਰੋਕਿਆ ਹੋਇਆ। ਉਹ ਦੇਖੋ, ਹਜ਼ਾਰਾਂ ਸਾਥੀ ਕਾਲੇ ਝੰਡੇ ਲੈ ਕੇ ਉਹਦਾ ਸਵਾਗਤ ਕਰਨ ਵਾਸਤੇ ਇੱਥੇ ਖੜੇ ਸੀ। ਅਸੀਂ ਆ ਮੈਨੂੰ ਕਾਲਾ ਝੰਡਾ ਦੇ ਦਿਓ। ਲਓ, ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਿਆ। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ, ਦਲਿਤਾਂ ਤੇ ਜ਼ੁਲਮ ਕਰਨ ਵਾਲਾ ਭਗਵੰਤ ਮਾਨ ਹਾਏ ਹਾਏ, ਦਲਿਤਾਂ ਤੇ ਜ਼ੁਲਮ ਕਰਨ ਵਾਲਾ ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ। ਹਾਏ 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 ਹਾਏ। ਹਾਏ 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 ਹਾਏ। ਹਾਏ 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 ਹਾਏ।
ਲਾਈਵ ਰਹਿਣ ਦੀ। ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ। ਕਿਉਂ ਨਹੀਂ, ਮੈਂ ਇੱਥੇ ਖੜਾ, ਮੈਂ ਕਿਹੜਾ ਭਗਵੰਤ ਮਾਨ ਦੇ ਮੋਹਰੇ ਆ? ਮੈਂ ਨਹੀਂ ਜਾਣਾ ਜੀ ਕਿਤੇ, ਇੱਥੇ ਰਹੂੰਗਾ, ਇੱਥੇ ਰਹੂੰਗਾ। ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ। ਕਿਸ ਤਰੀਕੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਮੇਰੇ ਨਾਲ ਧੱਕਾ ਕਰ ਰਹੀ ਹੈ ਪੁਲਿਸ, ਮੇਰੇ ਨਾਲ ਧੱਕਾ ਕਰ ਰਹੀ ਪੁਲਿਸ, ਮੈਨੂੰ ਮਾਰ ਰਹੀ ਹੈ ਪੁਲਿਸ, ਧੱਕਾ ਕਰ ਰਹੀ ਹੈ ਮੇਰੇ ਨਾਲ, ਪੁਲਿਸ ਧੱਕਾ ਕਰ ਰਹੀ ਹੈ।
ਸੜਕ ਤੇ ਬੈਠ ਗਈ ਆ ਪੁਲਿਸ ਵਾਲਿਆਂ ਕੋ।
ਮੈਂ ਭਗਵੰਤ ਮਾਨ ਦਾ ਵਿਰੋਧ ਕਰੋ। ਕਾਕਾ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ। ਡੀਐਸਪੀ ਸਾਹਿਬ, ਇਹਨਾਂ ਇਦਾਂ ਨਾ ਕਰੋ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ। ਮੈਨੂੰ ਧੱਕਾ ਨਾ ਕਰੋ, ਮੈਨੂੰ ਧੱਕਾ ਨਾ ਕਰੋ ਤੁਸੀਂ, ਮੈਨੂੰ ਬੈਠਾ ਰਹਿਣ ਦਿਓ। ਮੈਂ ਬੈਠਾ ਨਾ ਇੱਥੇ, ਮੈਂ ਬੈਠਾ ਨਾ ਇੱਥੇ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ ਇੱਥੇ, ਮੈਨੂੰ ਬੈਠਾ ਰਹਿਣ ਦਿਓ ਇੱਥੇ, ਬਸ ਗੱਲ ਬੈਠਾ ਰਹਿਣ ਦਿਓ, ਮੇਰਾ ਧੱਕਾ ਨਾ ਕਰੋ। ਮੈਂ ਆਪਣੇ ਮਕਸਦ ਕਾਮਯਾਬ ਹੋਇਆ। ਮੈਂ ਭਗਵੰਤ ਮਾਨ ਦਾ ਵਿਰੋਧ ਕਰਕੇ ਲੋਕਾਂ ਨੇ ਮੇਰਾ ਸਾਥ ਦਿੱਤਾ। ਮੈਂ ਐਮਐਲਏ ਆ, ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਪਮਾਨ ਕੀਤਾ। ਮੈਂ ਇਸ ਕਰਕੇ ਭਗਵੰਤ ਮਾਨ ਦਾ ਵਿਰੋਧ ਕਰਨ 'ਚ ਕਾਮਯਾਬ ਹੋਇਆ। ਸਾਰੇ ਮੀਡੀਆ ਵਾਲਿਓ, ਹੱਥ ਜੋੜ ਕੇ ਬੇਨਤੀ, ਲੋਕਾਂ ਦੇ ਵਿਰੋਧ ਸਾਰੇ ਮੰਨਦੇ ਨਾ, ਐਮਐਲਏ ਨਾਲ ਵੀ ਧੱਕਾ ਹੋ ਰਿਹਾ। ਜਿੱਥੇ ਮਰਜ਼ੀ ਲੈ ਜਾ, ਗੱਡੀ ਛੱਡ ਕੇ ਭਾਵੇਂ ਜੇਲ੍ਹ 'ਚ ਲੈ ਜਾ, ਜਿੱਥੇ ਮਰਜ਼ੀ ਲੈ ਜਾ।
ਕਾਕਾ, ਸਸਪੈਂਡ ਦੀ ਪੱਕਾ ਹੀ ਆ, ਤੁਹਾਨੂੰ ਇੰਨੀ ਗੱਲ ਦੱਸਤੀ, ਆਪਣਾ ਹਿਸਾਬ ਦਾ ਸੋਚ ਕੇ ਚੱਲਿਓ ਸਾਰੇ ਜਣੇ।
ਜਿੱਥੇ ਮਰਜ਼ੀ ਲੈ ਜਾ, ਜਿੱਥੇ ਮਰਜ਼ੀ ਲੈ ਜਾਓ।
ਤੇ ਸੁਖਵਿੰਦਰ ਕੋਟਲੀ ਮੁਤਾਬਕ ਵਿਧਾਨ ਸਭਾ ਵਿੱਚ ਜਦੋਂ ਸੈਸ਼ਨ ਚੱਲ ਰਿਹਾ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ, ਜਿਸ ਕਰਕੇ ਉਹਨਾਂ ਵੱਲੋਂ ਇਲਾਕੇ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨੇ ਦੌਰਾਨ ਪੁਲਿਸ ਨਾਲ ਸੁਖਵਿੰਦਰ ਕੋਟਲੀ ਦੀ ਹੱਥੋਂ ਪਾਈ ਵੀ ਹੋਈ। ਸੁਖਵਿੰਦਰ ਕੋਟਲੀ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਅਤੇ ਉਹਨਾਂ ਨਾਲ ਧੱਕਾ ਮੁੱਕੀ ਕੀਤੀ। ਉਹਨਾਂ ਕਿਹਾ ਕਿ ਸੀਐਮ ਮਾਨ ਵੱਲੋਂ ਪੰਜਾਬ ਵਿੱਚ ਦਲਿਤ ਉਪ ਮੁੱਖ ਮੰਤਰੀ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਹਾਲੇ ਤੱਕ ਵੀ ਅਜਿਹਾ ਨਹੀਂ ਕੀਤਾ ਗਿਆ, ਜਿਸ ਦੀ ਉਹ ਲਗਾਤਾਰ ਮੰਗ ਕਰ ਰਹੇ ਨੇ।
ਤੁਸੀਂ ਦਲਿਤ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਭਗਵੰਤ ਮਾਨ ਕਹਿੰਦਾ ਇਹ ਪਾਗਲ ਹੋ ਗਿਆ, ਇਹ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਤਾਂ ਮੈਂ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ ਸੀ ਜਦੋਂ ਮੈਂ ਪ੍ਰੈਸ ਨੂੰ ਸੰਬੋਧਨ ਕੀਤਾ। ਮੇਰੀਆਂ ਅੱਖਾਂ ਨਮ ਹੋਈਆਂ ਸੀ, ਪਰ ਮੈਂ ਭਗਵੰਤ ਮਾਨ ਨੂੰ ਇਹ ਚੈਲੰਜ ਕੀਤਾ ਸੀ, ਸੁਣੋ ਮੇਰੀ, ਭਗਵੰਤ ਮਾਨ ਨੂੰ ਮੈਂ ਇਹ ਚੈਲੰਜ ਕੀਤਾ ਸੀ ਕਿ ਜਦੋਂ ਤੂੰ ਆਦਮਪੁਰ ਆਏਂਗਾ, ਤੇਰਾ ਮੈਂ ਵਿਰੋਧ ਕਾਲੇ ਝੰਡਿਆਂ ਦੇ ਨਾਲ ਕਰੂੰਗਾ, ਤੇਥੋਂ ਹੋਏ ਆਪਣੇ ਅਪਮਾਨ ਦਾ ਬਦਲਾ ਲਊਂਗਾ। ਅੱਜ ਮੈਂ ਉਹਦੇ ਤੋਂ ਬਦਲਾ ਲੈ ਲਿਆ। ਪੁਲਿਸ ਸਵੇਰ ਦੀ ਮੇਰੇ ਦੁਆਲੇ ਘੁੰਮਦੀ ਸੀ। ਮੈਂ ਪੁਲਿਸ ਦੇ ਕੋਲੋਂ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਭੱਜ ਕੇ ਜਿੱਥੇ ਰੋਕਾਂ ਲਾਈਆਂ ਰੇਲਵੇ ਰੋਡ ਦੇ ਸਾਹਮਣੇ, ਭਗਵੰਤ ਮਾਨ ਸਿਰਫ ਪੰਜਾਹ ਗਜ ਦੇ ਉੱਤੇ ਸੀਗਾ। ਜਿਸ ਵੇਲੇ ਮੈਂ ਵਿਰੋਧ ਕੀਤਾ, ਭਗਵੰਤ ਮਾਨ ਆਪਣਾ ਦੌਰਾ ਛੱਡ ਕੇ ਆਦਮਪੁਰ ਤੋਂ ਵਾਪਸ ਮੁੜ ਗਿਆ।
ਔਰ ਆਦਮਪੁਰ ਤੋਂ ਵਾਪਸ ਚਲ ਗਿਆ ਔਰ ਆਪਣਾ ਦੌਰਾ ਛੱਡ ਕੇ ਘੰਟਾ ਘਰ ਚੌਂਕ ਤੋਂ ਵਾਪਸ ਚਲਾ ਗਿਆ। ਮੈਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਮੇਰੇ ਨਾਲ ਬਹੁਤ ਧੱਕੇਸ਼ਾਹੀ ਕੀਤੀ, ਮੈਨੂੰ ਕੁੱਟਿਆ। ਮੈਨੂੰ ਜਦੋਂ ਗੱਡੀ ਦੇ ਵਿੱਚ ਸੱਟ ਰਹੇ ਸੀ, ਸਾਰਾ ਵੀਡੀਓ ਬਣਿਆ। ਮੇਰਾ ਪੰਜਾਬ ਪੁਲਿਸ ਨੇ ਵੀ ਬਹੁਤ ਵੱਡਾ ਅਪਮਾਨ ਕੀਤਾ। ਪਰ ਮੈਂ ਅੱਜ ਵੀ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੀ ਗੱਲ ਸੁਖਵਿੰਦਰ ਕੋਟਲੀ ਨੇ ਕਹੀ ਸੀ ਕਿ ਭਗਵੰਤ ਮਾਨਾ, ਤੂੰ ਜਦੋਂ ਆਦਮਪੁਰ ਆਏਗਾ, ਮੈਂ ਕੋਈ ਤੇਰਾ ਅਨਪਾਰਲੀਮੈਂਟ ਲੈਂਗੁਏਜ ਨਹੀਂ ਬੋਲੂੰਗਾ, ਕੋਈ ਤੇਰਾ ਅਪਮਾਨ ਨਹੀਂ ਕਰੂੰਗਾ, ਪਰ ਮੈਂ ਆਪਣੇ ਅਪਮਾਨ ਦਾ ਬਦਲਾ ਇੱਕ ਅੰਦੋਲਨ ਕਰਕੇ, ਤੇਰਾ ਘਿਰਾਓ ਕਰਕੇ ਕਰਾਂਗਾ। ਤਾਂ ਮੈਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਾਲੇ ਝੰਡਿਆਂ ਦੇ ਨਾਲ ਉਹਦਾ ਸਵਾਗਤ ਕੀਤਾ। ਮੈਂ ਅੱਜ ਆਪਣੇ ਮਕਸਦ ਦੇ ਅੰਦਰ ਕਾਮਯਾਬ ਹੋਇਆ। ਭਗਵੰਤ ਮਾਨਾ, ਹੁਣ ਤੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਫੇਰ ਟੱਕਰੂਗਾ, ਜਿੱਦਣ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਏਗਾ। ਸੁਖਵਿੰਦਰ ਕੋਟਲੀ ਜਿੰਦਾਬਾਦ! ਤੈਨੂੰ ਸ਼ਰਮ ਹੋਣੀ ਚਾਹੀਦੀ ਆ, ਤੈਨੂੰ ਸ਼ਰਮ ਹੋਣੀ ਚਾਹੀਦੀ ਆ ਭਗਵੰਤ ਮਾਨਾ। ਤੇਰੀ ਪੁਲਿਸ ਪਹਿਰੇ ਸਾਰੇ ਤੋੜ ਕੇ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਔਰ ਮਕਸਦ ਵਿੱਚ ਕਾਮਯਾਬ ਹੋ ਗਿਆ ਔਰ ਸੜਕ ਦੇ ਉੱਤੇ ਲੰਮਾ ਪੈ ਕੇ ਪੰਜਾਹ ਗਜ ਦੀ ਦੂਰੀ ਤੇ ਭਗਵੰਤ ਮਾਨ ਸੀ, ਪੁਲਿਸ ਮੈਨੂੰ ਡਿਟੇਨ ਕਰਕੇ ਲੈ ਗਈ। ਉਸ ਤੋਂ ਬਾਅਦ ਪੁਲਿਸ ਨੇ ਮੈਨੂੰ ਅੱਧੇ ਪੌਣੇ ਘੰਟੇ ਬਾਅਦ ਛੱਡ ਦਿੱਤਾ। ਮੈਂ ਤੁਰ ਕੇ ਆ ਕੇ ਫਿਰ ਆਪਣੇ ਸਾਥੀਆਂ ਦੇ ਕੋਲ ਖੜਾ। ਸੋ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਆਪਣੇ ਵਰਕਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਤਾਂ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸੁਖਵਿੰਦਰ ਕੋਟਲੀ ਰੋਡ ਤੇ ਬੈਠੇ ਨੇ, ਹੱਥ 'ਚ ਕਾਲੀ ਝੰਡੀ ਫੜ ਕੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਦਮਪੁਰ 'ਚ ਸੀਐਮ ਮਾਨ ਦੀ ਰੈਲੀ ਦੌਰਾਨ ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਨੇ ਕਾਲੀਆਂ ਝੰਡੀਆਂ ਦਿਖਾ ਕੇ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਸੁਖਵਿੰਦਰ ਕੋਟਲੀ ਮੁਤਾਬਕ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਵੀ ਉਹ ਆਦਮਪੁਰ ਆਉਣਗੇ ਤਾਂ ਉਹ ਉਹਨਾਂ ਦਾ ਵਿਰੋਧ ਕਰਨਗੇ ਅਤੇ ਅੱਜ ਉਹਨਾਂ ਨੇ ਆਪਣਾ ਵਾਅਦਾ ਨਿਭਾਇਆ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਕੇ ਉਹਨਾਂ ਨੇ ਦਲਿਤ ਭਾਈਚਾਰੇ ਦੇ ਕੀਤੇ ਅਪਮਾਨ ਦਾ ਬਦਲਾ ਲਿਆ ਹੈ। Bureau report, Central Punjab T V.